ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਲੈ ਵੀ ਦੋਸਤੋ, ਹੁਣ ਤੁਹਾਨੂੰ ਮੈਂ ਦੱਸਣ ਲੱਗਿਆਂਗਾ ਕਿ ਵੀਡੀਓ ਜਿਹੜੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ, ਉਹਨੂੰ ਆਪਾਂ ਨੇ ਫੇਸਬੁੱਕ ਦੇ ਉੱਪਰ ਡਾਊਨਲੋਡ ਕਿਵੇਂ ਕਰਨਾ, ਅਸਲੀ ਤਰੀਕਾ ਕੀ ਆ ਡਾਊਨਲੋਡ ਕਰਨ ਦਾ। ਅੱਗੇ ਦੋਸਤੋ ਕੀ ਹੁੰਦਾ ਸੀਗਾ ਕਿ ਇਹਦੇ ਤੇ ਨਾ ਹੋਰ ਹੁੰਦੀ ਸੀ ਇਹਦੀ ਐਪ, ਲੇਕਿਨ ਹੁਣ ਇਹਨਾਂ ਨੇ ਕਰਤਾ, ਜਿਹੜੀ ਪਹਿਲਾਂ ਸੀਗੀ, ਪਹਿਲਾਂ ਹੋਰ ਐਪ ਤੀ, ਲੈ ਹੁਣ ਤਾਂ ਨਾਂ ਵੀ ਭੁੱਲ ਗਏ ਉਹ ਐਪ ਦਾ। ਪਰ ਹੁਣ ਮਤਲਬ ਜਿਹੜੀ ਬਿਜ਼ਨਸ ਸੂਟ ਹੈਗੀ ਆ, ਜਿਹਤੋਂ ਆਪਾਂ ਨੂੰ ਸਾਰੇ ਆਪਣੇ ਪੇਜ ਦੀ ਪਤਾ ਲੱਗਦਾ। ਪਰ ਮੈਂ ਤੁਹਾਨੂੰ ਦੋਸਤੋ ਹੁਣ ਸੌਖਾ ਜਿਹਾ ਤਰੀਕਾ ਦੱਸਦਾ ਕਿ ਆਪਾਂ ਨੇ ਕਿਵੇਂ ਮਤਲਬ ਇਹਨੂੰ ਵੀਡੀਓ ਨੂੰ ਡਾਊਨਲੋਡ ਕਰਨਾ ਜਿਹੜੀ ਆਪਾਂ ਨੇ ਬਣਾ ਕੇ ਰੱਖੀ ਹੋਈ ਆ। ਸਭ ਤੋਂ ਪਹਿਲਾਂ ਆਪਾਂ ਨੇ ਦੋਸਤੋ ਕੀ ਕਰਨਾ, ਆਹ ਫੇਸਬੁੱਕ ਨੂੰ ਖੋਲ੍ਹਿਆ। ਫੇਸਬੁੱਕ ਦੇ ਉੱਪਰ ਜਿਸ ਵੀ ਤੁਸੀਂ ਪੇਜ ਨੂੰ, ਜਿਸ ਵੀ ਪੇਜ ਜਾਂ ਫੇਸਬੁੱਕ ਪ੍ਰੋਫਾਈਲ ਤੇ ਵੀਡੀਓ ਪਾਉਣੀ ਆ, ਪਹਿਲਾਂ ਉਹਨੂੰ ਆਪਣਾ ਤੁਸੀਂ ਇਹਦੇ ਤੇ ਲੈ ਆਉਣਾ। ਤੇ ਉਹਦੇ ਲਈ ਕੀ ਕਰਨਾ ਪਊ, ਕਿਉਂਕਿ ਹਰੇਕ ਦੇ ਅੱਜ ਕੱਲ੍ਹ ਇੱਕ ਤੋਂ ਵੱਧ ਪੇਜ ਜਾਂ ਚੈਨਲ ਹੁੰਦੇ ਨੇ। ਇੱਥੇ ਕਾਰਨਰ ਤੇ ਟੱਚ ਕਰਨਾ ਹੈ ਤੇ ਕਾਰਨਰ ਤੇ ਟੱਚ ਕਰਕੇ ਦੋਸਤੋ ਮੈਂ ਤੁਹਾਨੂੰ ਦੱਸਦਾ ਮੇਰੇ ਨਾਲ ਕਿੰਨੇ ਪੇਜ ਤੇ ਉਹ ਨੇ, ਮੈਂ ਵੀ ਤੁਹਾਨੂੰ ਦਿਖਾ ਦਿਆਂ ਅੱਜ ਆਪਦਾ ਵੀ, ਦੇਖੀ ਜਾਓ। ਫੇਸਬੁੱਕ ਤੇ ਦੋਸਤੋ ਇੱਥੇ ਕਾਰਨਰ ਤੇ ਟੱਚ ਕੀਤਾ ਤੇ ਕਾਰਨਰ ਤੇ ਹੁਣ ਟੱਚ ਕਰਕੇ ਹੁਣ ਆਪਾਂ ਨੇ ਇੱਥੇ ਟੱਚ ਕਰਨਾ, ਰਾਈਟ? ਇਹ ਇੱਥੇ ਟੱਚ ਕੀਤਾ। ਹੁਣ ਆਹ ਦੋਸਤੋ ਚੈਨਲ ਆ ਗਏ ਮੇਰੇ, ਕਿੰਨੇ ਪੇਜ ਨੇ। ਮੇਰਾ ਜ਼ਮੀਨਾਂ ਹੀ ਜ਼ਮੀਨਾਂ, ਤੁਹਾਨੂੰ ਦਿਖਾ ਦਿਆਂ ਮੈਂ, ਇਹ ਵੀ ਮੇਰਾ ਮੋਨੇਟਾਈਜ਼ ਹੋਇਆ ਹੋਇਆ। ਇਹਨੂੰ ਟੱਚ ਕਰਿਆ, ਜ਼ਮੀਨਾਂ ਹੀ ਜ਼ਮੀਨਾਂ ਤੇ ਮੈਂ ਸੱਚ ਖੜਾ ਹੀ ਹਾਂ। ਹੁਣ ਦੇਖੋ ਦੋਸਤੋ, ਮੇਰੇ ਜ਼ਮੀਨਾਂ ਹੀ ਜ਼ਮੀਨਾਂ ਵਾਲੇ ਤੇ ਕਿੰਨੇ ਫੋਲੋਅਰ ਨੇ।
ਲੈ ਵੀ ਦੋਸਤੋ, ਮੈਂ ਤੁਹਾਨੂੰ ਹੁਣ ਦੱਸਦਾ ਮੇਰੇ ਕਿੰਨੇ ਪੇਜ ਨੇ। ਹੁਣ ਦੇਖੋ, ਮੇਰਾ ਜ਼ਮੀਨਾਂ ਹੀ ਜ਼ਮੀਨਾਂ ਪੇਜ ਹੈ ਜਿਹੜਾ, ਇਹਦੇ ਫੋਲੋਅਰ ਕਿੰਨੇ ਨੇ? 43,000 ਫੋਲੋਅਰ ਹੋ ਗਏ ਦੋਸਤੋ ਮੇਰੇ। ਜ਼ਮੀਨਾਂ ਹੀ ਜ਼ਮੀਨਾਂ ਵਾਲਾ ਕੀ ਹੁੰਦਾ? 43,880। ਇੱਕ ਦਿਨ ਦੇ ਵਿੱਚ 2-2 ਹਜ਼ਾਰ ਮੇਰਾ ਫੋਲੋਅਰ ਵੱਧ ਰਿਹਾ ਹੈਗਾ। ਅੱਛਾ, ਆਹ ਦੇਖੋ, ਮੇਰਾ ਪ੍ਰੋਫੈਸ਼ਨਲ ਤੇ ਜਾ ਕੇ 4 ਮਿਲੀਅਨ ਦੋਸਤੋ ਮੇਰੇ ਮਤਲਬ ਜਿਹੜੇ ਹੈਗੇ ਨੇ, ਆਹ ਦੇਖੋ ਇੱਧਰ, 4 ਮਿਲੀਅਨ, 4.5 ਮਿਲੀਅਨ ਮੇਰੇ ਮਤਲਬ। ਦੇਖੋ, ਆ ਦੇਖੋ ਇੱਧਰ ਦੋਸਤੋ, ਵਿਊ ਕਿੰਨੇ ਦਿਨਾਂ ਦੇ ਨੇ? 28 ਦਿਨਾਂ ਦੇ, 28 ਦਿਨਾਂ ਦੇ 4.5 ਮਿਲੀਅਨ ਲੋਕ ਮੈਨੂੰ ਸੁਣਦੇ ਨੇ ਇਕੱਲੇ ਜ਼ਮੀਨਾਂ ਹੀ ਜ਼ਮੀਨਾਂ ਵਾਲੇ ਤੇ, ਸਮਝ ਲਓ। ਹੁਣ ਆ ਜਾਓ ਜੀ ਅੱਗੇ। ਇਹ ਤੋਂ ਬਾਅਦ ਆਪਾਂ ਟੈਕਨੀਕਲ ਪੇਜ, ਇਹ Gurprashad ਮੇਰਾ ਹੁਣੀ ਮੈਂ ਦੁਬਾਰਾ ਚਲਾਇਆ, ਪਹਿਲਾਂ ਕੁਝ ਸਮੇਂ ਲਈ ਚਲਾਇਆ ਸੀਗਾ ਤੇ ਉਦੋਂ ਫਿਰ ਇਹ ਮੇਰਾ ਵਧੀਆ ਕਾਮਯਾਬ ਹੋ ਗਿਆ ਸੀ। ਹੁਣ ਇਹਦੇ ਤੇ ਤਾਂ 380 ਹਜੇ ਫੋਲੋਅਰ ਹੋਏ ਨੇ, ਇਹ ਨਵਾਂ ਹੀ ਹੈਗਾ, ਇਹਦੇ ਤਾਂ ਹੁਣੀ ਸ਼ੁਰੂ ਕਰੀਆਂ ਨੇ ਵੀਡੀਓ ਪਾਉਣੀਆਂ ਹੈ ਜੀ। ਤੇ ਉਦੋਂ ਬਾਅਦ ਆ ਜਾਓ ਦੋਸਤੋ, ਮੇਰਾ ਅਗਲਾ ਚੈਨਲ ਜ਼ਮੀਨਾਂ ਹੀ ਜ਼ਮੀਨਾਂ ਖਰੀਦੀਏ, ਇਹ ਪੇਜ ਆ, ਪਹਿਲੀ ਮੇਰੀ ਪ੍ਰੋਫਾਈਲ ਤੀ ਜ਼ਮੀਨਾਂ ਹੀ ਜ਼ਮੀਨਾਂ। ਇਹਨੂੰ ਦਿਖਾਉਣਾ ਮੈਂ ਤੁਹਾਨੂੰ, ਇਹਦੇ 'ਚ ਮੇਰੇ ਕਿੰਨੇ ਉਹ ਨੇ? 4,500 ਫੋਲੋਅਰ ਹੋ ਗਿਆ ਇਹਦੇ ਤੇ ਦੋਸਤੋ, 4455, ਠੀਕ ਹੈ ਜੀ। ਇਹਦੇ ਤੇ ਮੈਨੂੰ ਕਿੰਨੇ ਲੋਕ ਦੇਖਦੇ ਨੇ? ਆਹ ਦੇਖੋ, 73 ਲੱਖ, 7,33,819, ਤਕਰੀਬਨ ਮਤਲਬ ਮਿਲੀਅਨ ਦੇ ਨੇੜੇ ਵਗ ਗਿਆ। ਇਹ ਵੀ 7.5 ਲੱਖ 28 ਦਿਨਾਂ ਦੇ ਵਿੱਚ ਮੈਨੂੰ ਇਸ ਪੇਜ ਤੇ ਦੇਖਦੇ ਨੇ। ਇਹ ਵੀ ਮੋਨੇਟਾਈਜ਼ ਹੋਇਆ, ਉਹ ਵੀ ਮੋਨੇਟਾਈਜ਼ ਹੈ, ਇਹ ਵੀ ਮੋਨੇਟਾਈਜ਼ ਹੋਇਆ। ਹੁਣ ਦੋਸਤੋ ਅਗਲਾ ਚੈਨਲ ਆ ਜਾਓ ਮੇਰਾ, ਆਹ ਕ੍ਰਾਈਮ ਸੱਕ, ਕ੍ਰਾਈਮ ਸੱਕ ਚੈਨਲ ਮੈਂ ਬਣਾਇਆ ਦੋਸਤੋ ਐਸੇ 28 ਤਰੀਕ ਨੂੰ, ਅੱਜ ਹੋਈ ਆ 17 ਤਰੀਕ, ਪੂਰੇ 18-19 ਦਿਨ ਹੋਏ ਨੇ ਔਰ ਚੈਨਲ ਮੇਰਾ 3 ਦਿਨਾਂ ਦੇ ਵਿੱਚ ਮੋਨੇਟਾਈਜ਼ ਹੋ ਗਿਆ ਸੀਗਾ। ਤੇ ਇਹਦੇ ਤੇ ਕਿੰਨੇ ਨੇ? 4800 ਫੋਲੋਅਰ ਦੋਸਤੋ, ਸਿਰਫ ਇੰਨੇ ਦਿਨਾਂ ਦੇ 4856 ਫੋਲੋਅਰ ਇਹਦੇ ਤੇ ਮੇਰੇ ਇੰਨੇ ਦਿਨਾਂ ਦੇ ਵਿੱਚ ਹੀ ਹੋ ਗਏ, ਆਪਣੇ 16-17 ਦਿਨਾਂ ਦੇ ਵਿੱਚ। ਇਹਦੇ ਤੇ ਮੈਨੂੰ ਕਿੰਨੇ ਲੋਕਾਂ ਨੇ ਦੇਖਿਆ ਹੁਣ ਤੱਕ 16-17 ਦਿਨਾਂ 'ਚ? 7,20,972 ਲੋਕਾਂ ਨੇ। ਦੋਸਤੋ ਸੋਚੋ ਤੁਸੀਂ, ਇਹ ਮੈਂ ਕਰ ਰਿਹਾ 60 ਸਾਲ ਦਾ ਬੰਦਾ, ਤੁਸੀਂ ਯਾਰ ਬੰਦੇ ਕਰਦੇ ਕੀ ਹੋ, ਮੈਨੂੰ ਹੈਰਾਨ ਆ। ਇਹ ਵੀ ਮੋਨੇਟਾਈਜ਼ ਆ ਮੇਰਾ, ਠੀਕ ਹੈ ਜੀ, ਤਿੰਨ ਮੋਨੇਟਾਈਜ਼ ਹੋ ਗਏ। ਹੁਣ ਦੋਸਤੋ ਇੱਕ ਮੇਰਾ ਇਹਦੇ ਤੇ ਉਹ ਨਹੀਂ ਹੋ ਰਿਹਾ, ਗੁਰਮੀਤ ਸਿੰਘ ਆ ਸੰਧੂ ਵਾਲੀ ਜਿਹੜੀ ਪ੍ਰੋਫਾਈਲ ਹੈ, ਉਹ ਵੀ ਮੇਰਾ ਮੋਨੇਟਾਈਜ਼ ਹੋਇਆ ਹੈ, ਉਹਦੇ ਤੇ 9000 ਦੇ ਕਰੀਬ ਮੇਰੇ ਫੋਲੋਅਰ ਨੇ, ਉਹ ਤੋਂ ਵੀ ਪੈਸੇ ਆਉਂਦੇ ਨੇ। ਚਾਰ ਤਾਂ ਮੇਰੇ ਇਹ ਮੋਨੇਟਾਈਜ਼ ਨੇਗੇ ਤੇ ਬਾਕੀ ਤਿੰਨ ਮੇਰੇ ਦੋਸਤੋ ਹੈਗੇ ਨੇ YouTube channel monetise. ਦੇਖੋ, ਇਹ ਵਾਲਾ ਮੋਨੇਟਾਈਜ਼ ਹੈ ਮੇਰਾ, ਜ਼ਮੀਨਾਂ ਹੀ ਜ਼ਮੀਨਾਂ ਵਾਲਾ, 47,000, ਆਪਣੇ 4761 ਫੋਲੋਅਰ ਨੇ ਇਹਦੇ ਤੇ, ਠੀਕ ਹੈ ਜੀ। ਇਹ ਚੈਨਲ ਆ ਮੇਰਾ ਕ੍ਰਾਈਮ ਸੱਕ ਜਿਹੜਾ, ਉਦਾਂ ਹੀ ਫੇਸਬੁੱਕ ਤੇ ਬਣਾਇਆ ਸੀ, ਉਦਾਂ ਹੀ ਮੈਂ ਇਹਦੇ ਤੇ ਬਣਾਇਆ ਸੀ। ਇਹਦੇ ਤੇ ਮੇਰੇ ਕਿੰਨੇ ਹੋ ਗਏ?
ਫੋਲੋਅਰ ਦੋਸਤੋ ਦੇਖੋ ਇੱਧਰ, 3929 ਫੋਲੋਅਰ 16-17 ਦਿਨਾਂ ਦੇ ਵਿੱਚ। ਔਰ ਮੈਨੂੰ 4000 ਘੰਟਾ ਸੁਣਨਾ ਚਾਹੀਦਾ ਬੰਦਿਆਂ ਨੂੰ, 4000 ਘੰਟਾ। ਮੈਨੂੰ ਪਤਾ ਕਿੰਨੇ ਲੋਕਾਂ ਨੇ ਸੁਣਿਆ ਦੋਸਤੋ? ਹਾਂ ਦੋਸਤੋ, ਟੁੱਟ ਗਈ ਸੀ ਮੇਰੀ ਉਹ। ਮੈਨੂੰ ਕਿੰਨੇ ਲੋਕਾਂ ਨੇ ਇਹਦੇ ਤੇ ਦੋਸਤੋ ਦੇਖ ਲਿਆ? 4000 ਘੰਟਾ ਦੇਖਣਾ ਚਾਹੀਦਾ ਹੈ, ਲੇਕਿਨ 4000 ਘੰਟਾ ਵਾਚ ਟਾਈਮ ਦੇਖਣਾ ਚਾਹੀਦਾ ਤੇ ਉਹ ਵੀ 3 ਮਹੀਨਿਆਂ ਦੇ ਵਿੱਚ ਘੱਟੋ ਘੱਟ, ਵੱਧ ਤੋਂ ਵੱਧ ਸਾਲ ਦੇ ਵਿੱਚ। ਮੈਨੂੰ ਕਈ ਦਿਨਾਂ ਦੇ ਵਿੱਚ ਦੇਖਿਆ ਸੀਗਾ? 4 ਦਿਨਾਂ 'ਚ। ਔਰ 1000 ਫੋਲੋਅਰ ਚਾਹੀਦਾ, ਮੇਰਾ 4000 ਫੋਲੋਅਰ ਹੋ ਗਿਆ, 3929 ਫੋਲੋਅਰ ਔਰ 32,900 ਘੰਟਾ, ਯਾਨੀ ਤਕਰੀਬਨ 33,000 ਘੰਟਾ ਮੈਨੂੰ ਸੁਣ ਲਿਆ ਦੋਸਤੋ ਵਾਚ ਟਾਈਮ 16-17 ਦਿਨਾਂ ਦੇ ਵਿੱਚ। ਇਹ ਮਤਲਬ ਸਿਰਫ ਮੈਂ ਇਹਦੇ ਤੇ ਹਜੇ ਕੀ ਕੰਮ ਕਰਦਾ? ਇਹਦੇ ਤੇ ਮੈਂ ਸਿਰਫ ਆਪਦੀਆਂ ਹੀ ਕਹਾਣੀਆਂ ਸੁਣਾਉਣਾ ਕਿ ਮੈਂ ਫਲਾਨੀ ਜਗ੍ਹਾ ਐਂ ਹੋਇਆ ਸੀ, ਫਲਾਨੀ ਜਗ੍ਹਾ ਐਂ ਹੋਇਆ ਸੀਗਾ। ਤੇ ਇਹਦੇ ਤੇ ਮੈਨੂੰ ਮਤਲਬ 33,000 ਘੰਟਾ ਲੋਕਾਂ ਨੇ 16-17 ਦਿਨਾਂ 'ਚ ਮੇਰੀਆਂ ਸਟੋਰੀਆਂ ਸੁਣ ਲਈਆਂ। ਹੁਣ ਤੁਸੀਂ ਯਾਰ ਮਤਲਬ ਹੁਣ ਮੈਂ ਤੁਹਾਨੂੰ ਕਿਵੇਂ ਮੋਟੀਵੇਟ ਕਰਾਂ? ਇਹ ਵੀ ਮੋਨੇਟਾਈਜ਼ ਹੈ ਇਹ ਆ, ਸੌਰੀ, ਪੈਸੇ ਦਿਖਾ ਦਾਂ ਤੁਹਾਨੂੰ ਮੈਂ। ਮਤਲਬ ਇਹ ਮੈਂ ਐਵੇਂ ਨਹੀਂ ਗੱਲਾਂ ਕਰਦਾ ਹੈਗਾ, ਇਹਦੇ ਤੇ ਮੈਨੂੰ ਪੈਸੇ ਆ ਰਹੇ ਨੇ। ਆ 5000 ਰੁਪਈਆ ਦੋਸਤੋ ਮੈਨੂੰ ਆ ਚੁੱਕਿਆ ਇਹਦੇ ਤੋਂ। ਆ ਦੇਖੋ ਇੱਧਰ, ਆ ਦੇਖੋ, 5K, 5000 ਰੁਪਇਆ ਮਤਲਬ ਰੈਵਨਿਊ ਹੋ ਚੁੱਕਿਆ ਗਾ ਸਿਰਫ ਇੰਨੇ ਦਿਨਾਂ ਦੇ ਵਿੱਚ, ਜਿਹਦੇ 'ਚ ਪਹਿਲਾਂ ਜੇ ਮੈਨੂੰ ਉੱਦਾਂ ਚੱਲੀਆਂ, ਫਿਰ ਮੈਂ ਮੋਨੇਟਾਈਜ਼ ਕਰਿਆ, ਲੇਕਿਨ ਮੈਨੂੰ ਪੈਸੇ ਆਉਣ ਲੱਗ ਗਏ, ਰਾਈਟ। ਹੁਣ ਆ ਜਾਓ ਜੀ ਅਗਲਾ ਚੈਨਲ। ਦੋ ਇਹ ਹੋ ਗਏ ਜ਼ਮੀਨਾਂ ਹੀ ਜ਼ਮੀਨਾਂ ਤੇ ਜੋਸ਼ੀਲੇ ਟੀਵੀ। ਜੋਸ਼ੀਲੇ ਟੀਵੀ ਤੇ ਦੋਸਤੋ 14,403 ਫੋਲੋਅਰ ਨੇ ਮੇਰੇ ਔਰ ਇਹ ਵੀ ਮੇਰਾ ਚੈਨਲ ਮੋਨੇਟਾਈਜ਼ ਹੈ, ਤਾਂ ਪਹਿਲਾਂ ਦਾ ਹੀ ਮੋਨੇਟਾਈਜ਼ ਹੈ। ਤਿੰਨ ਚੈਨਲ ਮੇਰੇ ਇਹ ਮੋਨੇਟਾਈਜ਼ ਹੋ ਗਏ ਦੋਸਤੋ, ਤੇ ਤਿੰਨ YouTube ਤੇ ਚਾਰ ਫੇਸਬੁੱਕਾਂ, ਸੱਤ ਚੈਨਲ ਮੇਰੇ ਚੱਲ ਰਹੇ ਨੇ ਦੋਸਤੋ। ਹੁਣ ਚਲੋ ਮੈਂ ਗੱਲ ਹੋਰ ਹੀ ਪਾਸੇ ਨੂੰ ਲੈ ਗਿਆ, ਪਰ ਚਲੋ ਤੁਹਾਨੂੰ ਮੋਟੀਵੇਟ ਕਰਨ ਦੀ ਖਾਤਰ ਮੈਨੂੰ ਇਹ ਚੀਜ਼ਾਂ ਦੱਸਣੀਆਂ ਪੈਂਦੀਆਂ ਨੇ। ਆਪਾਂ ਨੇ ਹੁਣ ਕੀ ਕਰਨਾ? ਫੇਸਬੁੱਕ ਖੋਲ੍ਹਣੀ ਆ, ਜਿਹੜੀ ਫੇਸਬੁੱਕ ਦੇ ਉੱਪਰ ਆਪਾਂ ਨੇ ਇਹ ਪਾਉਣਾ ਹੈ। ਮੰਨ ਲਓ ਤੁਸੀਂ ਇਹ ਮੈਂ ਹੁਣ ਕਿਹਦੇ ਤੇ ਪਾਉਣਾ? ਜ਼ਮੀਨਾਂ ਹੀ ਜ਼ਮੀਨਾਂ ਵਾਲਾ ਪੇਜ ਹੈ ਨਾ ਮੇਰਾ, ਮਤਲਬ ਇਹ ਵੀਡੀਓ ਜਿਹੜੀ ਜ਼ਮੀਨਾਂ ਹੀ ਜ਼ਮੀਨਾਂ ਵਾਲੀ ਆ। ਇਹਨੂੰ ਆਪਾਂ ਨੇ ਇਹ ਕਦੇ ਮੈਂ ਤੁਹਾਨੂੰ ਇਹਦੀ ਵੀਡੀਓ ਵੱਖਰੀ ਲਿਆਉਂਗਾ ਕਿ ਇਹ ਆਪਾਂ ਫੇਸਬੁੱਕ ਇੱਕੋ ਹੀ ਫੇਸਬੁੱਕ ਤੇ ਜਿਹੜੀ ਆਪਾਂ ਕਈ ਫੇਸਬੁੱਕ ਚੈਨਲ ਉਹ ਕਿਵੇਂ ਬਣਾਉਣੇ ਨੇ ਤੇ ਕਿਵੇਂ ਉਹਨੂੰ ਆਪਾਂ ਕਲੱਬ ਕਰਨਾ ਗਾ। ਆ ਦੇਖੋ, ਹੁਣ ਇਹਨੂੰ ਇੱਥੇ ਆਪਾਂ ਨੇ ਟੱਚ ਕਰਨਾ। ਇੱਥੋਂ ਟੱਚ ਕਰਿਆ ਤੇ ਹੁਣ ਆਪਣੀ ਇਹ ਵਾਲੀ ਆ ਗਈ ਜ਼ਮੀਨਾਂ ਹੀ ਜ਼ਮੀਨਾਂ ਫਰੰਟ ਤੇ। ਹੁਣ ਆਪਾਂ ਨੇ ਕੀ ਕਰਨਾ ਦੋਸਤੋ? ਜਿਹੜੀ ਆਪਣੀ ਵੀਡੀਓ ਬਣਾਈ ਪਈ ਹੈ, ਉਸ ਵੀਡੀਓ ਨੂੰ ਆਪਾਂ ਨੇ ਕਿੱਥੇ ਵਗ ਗਈ ਆਪਣੀ ਗੈਲਰੀ? ਇਹਦੇ 'ਚ ਆਪਾਂ ਦੋਸਤੋ ਕਿੱਥੇ ਹੁੰਦਾ? BN channel ਤੇ। ਇਹ ਆਪਾਂ ਨੇ ਲੱਭਣੀ ਕਿੱਥੋਂ ਆ? BN channel ਆ ਪਿਆ, ਇਹ ਆ ਪਿਆ BN channel, ਠੀਕ ਹੈ ਨਾ? ਆ BN channel ਪਿਆ, ਇੱਥੋਂ ਟੱਚ ਕਰੋ। ਆ ਪਈ ਆ ਉੱਪਰ ਫਰੰਟ ਤੇ ਆਪਣੀ, ਇਹ ਆ ਪਈ ਆ ਵੀਡੀਓ। ਇਹਨੂੰ ਟੱਚ ਕੀਤਾ, ਇਹ ਤੋਂ ਬਾਅਦ ਤਿੰਗੜ ਜਿਹਾ ਆ ਗਿਆ ਆਹ ਆਪਣਾ, ਇਹ ਆਹ ਵਾਲਾ ਤਿੰਗੜ ਜਿਹਾ, ਇੱਥੇ ਤਿੰਗੜ ਜਿਹੇ ਨੂੰ ਟੱਚ ਕਰਿਆ। ਹੁਣ ਟੱਚ ਕਰਕੇ ਫੇਸਬੁੱਕ ਨੂੰ ਟੱਚ ਕਰਨਾ ਹੁਣ ਆਪਾਂ ਨੇ। ਆਹ ਪਈ ਆ ਫੇਸਬੁੱਕ, ਠੀਕ ਹੈ ਜੀ। ਫੇਸਬੁੱਕ ਨੂੰ ਟੱਚ ਕਰਿਆ, ਨਿਊ ਫੀਡ ਨੂੰ ਦੱਬਿਆ ਤੇ ਹੁਣ ਆਪਣੇ ਕੋਲੇ ਆ ਗਈ, ਆ ਵੀਡੀਓ ਆ ਗਈ ਨਾ। ਹੁਣ ਇੱਥੇ ਦੋਸਤੋ ਆਪਾਂ ਨੇ ਕੀ ਕਰਨਾ ਹੈ? ਇਸ ਜਗ੍ਹਾ ਦੇ ਉੱਪਰ ਆਪਣਾ ਜਿਹੜਾ ਉਹ ਲਿਖਣਾ ਹੈ ਹੈਡਿੰਗ। ਹੁਣ ਆਪਾਂ ਨੇ ਕੀ ਲਿਖਿਆ ਸੀਗਾ? ਜਿਹੜਾ ਥੰਬਨੇਲ ਦੇ ਉੱਪਰ ਲਿਖਿਆ ਹੋਇਆ ਉਹੀ ਆਪਾਂ ਨੂੰ ਇੱਥੇ ਲਿਖਣਾ ਚਾਹੀਦਾ। 6 ਕਿੱਲੇ, 6 ਏਕੜ ਜ਼ਮੀਨ ਵਿਕਾਊ ਹੈ। ਤੁਸੀਂ ਜੋ ਵੀ ਲਿਖ ਸਕਦੇ ਹੋ, ਮੈਂ ਤਾਂ ਮਤਲਬ ਸਿਰਫ ਤੁਹਾਨੂੰ ਸਿਖਾ ਰਿਹਾਗਾ। ਹੁਣ ਇਹਦੇ ਤੇ ਦੋਸਤੋ ਆਪਾਂ ਨੇ ਹੈਸ਼ਟੈਗ ਕਿਵੇਂ ਲਾਉਣੇ ਨੇਗੇ, ਆਹ ਦੇਖੋ, ਇਹਦੇ ਤੇ ਆਪਾਂ ਨੇ ਹੈਸ਼ਟੈਗ ਆ ਗਿਆ ਨਾ। ਇੱਥੋਂ ਪਹਿਲਾਂ ਆਪਾਂ ਨੇ ਇਹ ਚਲਿਆ ਜਾਂਦਾ ਜਦੋਂ ਆਪਾਂ ਇਹਨੂੰ ਦੱਬਦੇ ਹਾਂ। ਆਹ ਥੱਲੇ ਕਾਰਨਰ ਤੇ ਇਹਨੂੰ ਦੱਬਿਆ, ਆਹ ਹੈਸ਼ਟੈਗ ਆ ਗਿਆ। ਹੈਸ਼ਟੈਗ ਨੂੰ ਦੱਬਿਆ, ਇਹ ਆਪਣੇ ਆਪ ਹੀ ਚੱਕ ਲੂ। ਆ ਦੇਖੋ ਦੋਸਤੋ, ਜਿਹੜੇ ਹੈਸ਼ਟੈਗ ਲੱਗਣੇ ਨੇ ਨਾ, ਇਹ ਤੁਹਾਡਾ ਆਪਣੇ ਆਪ ਹੀ ਚੱਕ ਲੈਂਦਾ। ਹੁਣ ਇਹਨੂੰ ਇਹ ਜਦੀ ਭੱਜ ਜਾਂਦਾ ਯਾਰ, ਚਲੋ ਕੋਈ ਨਾ। ਆਪਾਂ ਜਦੋਂ ਹੈਸ਼ਟੈਗ ਦੱਬਿਆ, ਉਦੋਂ ਬਾਅਦ ਆ ਉੱਪਰ ਪ੍ਰਾਪਰਟੀ ਆ ਗਿਆ, ਪ੍ਰਾਪਰਟੀ ਨੂੰ ਦੱਬਤਾ, ਫੇਰ ਹੈਸ਼ਟੈਗ ਨੂੰ ਉਂਗਲੀ ਲਾਈ, ਫੇਰ ਜਿਹੜਾ ਵੀ ਤੁਸੀਂ ਹੈਸ਼ਟੈਗ ਲਾਉਣਾਗਾ, ਜਿੰਨੇ ਹੈਸ਼ਟੈਗ ਲਾਈ ਜਾਓਗੇ ਉਨੀ ਉਂਗਲੀ ਲਾਈ ਜਾਣੀ ਆ, ਟੱਚ ਹੀ ਕਰਨਾ ਬਸ। ਪਰ ਦੋਸਤੋ ਲਾਉਣੇ 5-7 ਹੀ ਨੇ, ਐ ਨਹੀਂ ਕਿਤੇ 20-25 ਲਾ ਦੂੰ। ਉਦੋਂ ਬਾਅਦ ਦੋਸਤੋ ਹੁਣ ਆਪਾਂ ਨੇ ਕੀ ਕਰਨਾ? ਨੈਕਸਟ ਦੇ ਉੱਪਰ ਚਲੇ ਜਾਣਾ। ਨੈਕਸਟ ਨੂੰ ਦੱਬਿਆ ਤੇ ਨੈਕਸਟ ਦੱਬਣ ਤੋਂ ਬਾਅਦ ਦੋਸਤੋ ਹੁਣ ਆਪਣੇ ਆ ਗਏ। ਜੇ ਤੁਸੀਂ ਗਾਹਾਂ ਕੁਝ ਆਪਣੇ ਜਿਹੜੇ ਹੁੰਦੇ ਨੇ ਕੀ ਆ ਗਰੁੱਪ ਬਣੇ ਹੋਏ, ਉਹਨਾਂ 'ਚ ਪਾਉਣਾ ਤਾਂ ਉਹਨਾਂ ਗਰੁੱਪਾਂ ਨੂੰ ਆਹ ਟੱਚ ਕਰੀ ਜਾਓ, ਜਿਹੜੇ ਜਿਹੜਿਆਂ ਨੂੰ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਜਿਹਦੇ 'ਚ ਤਿੰਨ ਚਾਰ ਮਤਲਬ ਤੁਹਾਨੂੰ ਹੁੰਦੇ ਨੇ ਇਹ। ਉਦੋਂ ਬਾਅਦ ਪੋਸਟ ਕਰਤਾ ਤੇ ਪੋਸਟ ਕਰਕੇ ਦੋਸਤੋ ਇਹ ਤੁਹਾਡੀ ਵੀਡੀਓ ਆ ਜਿਹੜੀ ਡਾਊਨਲੋਡ ਹੋਣ ਲੱਗ ਗਈ, ਆ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਆ। ਆਹ ਦੇਖੋ, ਇਹ ਆ ਦੇਖੋ, ਹੁਣ ਇਹ ਜਦੋਂ ਦੋਸਤੋ ਡਾਊਨਲੋਡ ਹੋ ਗਈ, ਉਸ ਤੋਂ ਬਾਅਦ ਫਿਰ ਬੱਲੇ ਹੀ ਬੱਲੇ ਤੇ ਵੀਡੀਓ ਤੁਹਾਡੀ ਚੱਲ ਪੈਣੀ ਆ। ਜਿਹੜੀ ਫੇਸਬੁੱਕ ਹੈ ਨਾ ਦੋਸਤੋ, ਫੇਸਬੁੱਕ ਦੀ ਤਾਂ ਮਤਲਬ ਮੌਜ ਇਹ ਆ ਕਿ ਇਹਦੇ ਤੇ ਤੁਹਾਡੀ ਵੀਡੀਓ ਨੂੰ ਲੋਕ ਅਨੇਕਾਂ ਹੀ ਦੇਖਦੇ ਨੇ। ਹੁਣ ਜਿਹੜੇ ਮੇਰੇ ਵਰਗੇ ਬੰਦੇ ਨੂੰ ਦੋਸਤੋ 60 ਸਾਲ ਦੀ ਏਜ ਹੋਵੇ, ਜਿਹਦੇ ਕੋਲ ਇੱਕ ਮਿੰਟ ਟਾਈਮ ਨਾ ਹੋਵੇ, ਇਹ ਤਾਂ ਮੈਂ ਆਪਦੇ ਵਿੱਚੋਂ ਟਾਈਮ ਕੱਢ ਕੁੱਢ ਕੇ ਵੀਡੀਓ ਬਣਾ ਕੇ ਤੁਹਾਨੂੰ ਡਾਊਨਲੋਡ ਕਰ ਜਾਂਦਾ। ਊਂ ਤਾਂ ਮੇਰਾ ਕੰਮ ਪ੍ਰਾਪਰਟੀ ਦਾ, ਮੈਂ ਸਵੇਰ ਤੋਂ ਲੈ ਕੇ ਘੱਟੋ ਘੱਟ 300 ਕਿਲੋਮੀਟਰ ਬਾਟ ਕੱਢ ਦਾਂਗਾ। ਪਿੰਡ ਮੈਂ ਆਪਦੇ ਸਰਪੰਚ ਹਾਂ, ਚੌਥੀ ਵਾਰ ਬਣਿਆ ਹੋਇਆ, ਔਰ ਪਿੰਡ ਸਾਰੇ ਸਰਪੰਚੀ ਦੇ ਕੰਮ ਵੀ ਕਰਦਾ, ਲੋਕਾਂ ਦੇ ਫੈਸਲੇ ਵੀ ਕਰਾਉਣਾ ਔਰ ਡਿਵੈਲਪਮੈਂਟ ਦੇ ਕੰਮ ਵੀ ਕਰਦਾਗਾ। ਔਰ ਮੇਰਾ ਦਫ਼ਤਰ ਹੈ ਇੱਕ ਮੋਹਾਲੀ ਤੇ ਇੱਕ ਮੇਰਾ ਹੈਗਾ ਮਲੇਰਕੋਟਲੇ, ਦੋਨੇ ਦਫ਼ਤਰ ਚਲਾਉਣਾਗਾ। ਔਰ ਲੋਕਾਂ ਨੂੰ ਜ਼ਮੀਨਾਂ ਦਿਖਾਉਣ ਜਾਂਦਾ, ਕਦੇ ਗੜ੍ਹਸ਼ੰਕਰ, ਕਦੇ ਮਲੇਰਕੋਟਲਾ, ਕਦੇ ਸਿਰਫ ਤਿੰਨ ਚਾਰ ਜ਼ਿਲ੍ਹੇ ਨੇ ਜਿਹੜੇ ਆਪਣੇ, ਕੀ ਕਹਿੰਦੇ ਨੇ, ਇਸ ਵਾਲੇ ਬਾਰਡਰ ਵਾਲੇ, ਜਿਵੇਂ ਤਰਨ ਤਾਰਨ, ਫਿਰੋਜ਼ਪੁਰ, ਅੰਮ੍ਰਿਤਸਰ, ਇਹਨਾਂ ਨੂੰ ਛੱਡ ਕੇ ਬਾਕੀ ਟੋਟਲ ਪੰਜਾਬ ਦੇ ਵਿੱਚ ਕੰਮ ਕਰਦਾ ਦੋਸਤੋ ਮੈਂ। ਟੋਟਲ ਪੰਜਾਬ ਦੇ ਕਿਤੇ ਵੀ ਮੇਰੀ ਤੁਸੀਂ ਜ਼ਮੀਨਾਂ ਹੀ ਜ਼ਮੀਨਾਂ ਪੇਜ ਵਾਲੀਆਂ ਮੇਰੀਆਂ ਵੀਡੀਓ ਚੱਕ ਕੇ ਦੇਖ ਲਿਓ, ਉਹ ਮੇਰੀਆਂ ਜਾ ਕੇ ਖੁਦ ਵੀਡੀਓ ਬਣਾਈਆਂ ਹੁੰਦੀਆਂ ਨੇ ਆਪ ਜ਼ਮੀਨਾਂ ਤੇ। ਫਿਰ ਮੈਂ ਸੌਦੇ ਕਰਾਉਣਾ, ਲੈ ਕੇ ਸੌਦੇ ਆਪ ਵੀ ਵੇਚਦਾ। ਬਾਕੀ ਚਲੋ ਮੈਂ ਹੁਣ ਫਿਰ ਕਹੋਗੇ ਫੁਕਰਮੈਂਟ ਕਰਦਾ, ਮੇਰਾ ਮਾਲ ਹੈ, ਮੇਰੇ ਗੋਦਾਮ ਨੇ, ਮੇਰਾ ਕਾਰੋਬਾਰ ਦਾਤੇ ਦੀ ਕਿਰਪਾ, ਬੈਂਕਾਂ ਨੇ ਮੇਰੇ ਕੋਲ, ਇਹ ਸਾਰੇ ਕਾਰੋਬਾਰ ਮੈਂ ਖੁਦ ਚਲਾ ਰਿਹਾ। ਮੇਰਾ ਕੋਈ ਐਡਿਟ ਕਰਨ ਨੂੰ ਬੰਦਾ ਨਹੀਂ ਰੱਖਿਆ ਹੋਇਆ ਮੇਰਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਕੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਪਰਚਾ ਦਰਜ ਹੋਣ ਜਾ ਰਿਹਾ? ਕੀ ਸੁਖਬੀਰ ਸਿੰਘ ਬਾਦਲ ਨੂੰ ਭਗਵੰਤ ਮਾਨ ਜੀ ਜੇਲ੍ਹ ਭੇਜ ਰਹੇ ਨੇ? ਹਾਲਾਤ ਤਾਂ ਕੁਝ ਇਹੀ ਦਿਖਾਈ ਦੇ ਰਹੇ ਨੇ। ਔਰ ਇਹਦਾ ਕਾਰਨ ਕੀ ਹੈਗਾ? ਕਿ ਸੁਖਬੀਰ ਬਾਦਲ ਤੋਂ ਸਾਡੇ ਭਗਵੰਤ ਮਾਨ ਜੀ ਡਰ ਚੁੱਕੇ ਨੇਗੇ? ਕਿ ਸਾਡੀ ਸਰਕਾਰ ਤਰਨ ਤਾਰਨ ਦੇ ਰਿਜ਼ਲਟ ਤੋਂ ਬਾਅਦ ਉਹਨਾਂ ਨੂੰ ਸੁਖਬੀਰ ਬਾਦਲ ਤੋਂ ਡਰ ਲੱਗਣ ਲੱਗ ਗਿਆ, ਤੇ ਜਾਂ ਫਿਰ ਸੱਚਾਈ ਵਾਕਿਆ ਹੀ ਇਹ ਆ ਕਿ ਉਹਨਾਂ ਦੇ ਗੈਂਗਸਟਰਾਂ ਨਾਲ ਸੰਬੰਧ ਨੇ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਜਿਹੜੀ ਰਿਜ਼ਲਟ ਆਇਆ ਹੈਗਾ ਤਰਨ ਤਾਰਨ ਵਾਲਾ, ਉਹ ਤੋਂ ਬਾਅਦ ਬਹੁਤ ਘਟਨਾਵਾਂ ਤੇਜ਼ੀ ਨਾਲ ਵਾਪਰ ਰਹੀਆਂ ਨੇਗੀਆਂ, ਜਿਹਦੇ 'ਚ ਸਭ ਤੋਂ ਮੇਨ ਐਸਐਸਪੀ ਨੂੰ ਸਸਪੈਂਡ ਕਰਨਾ। ਪਹਿਲਾ ਐਸਐਸਪੀ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ ਸੀਗਾ ਤੇ ਬਾਅਦ ਵਾਲਾ ਜਿਹੜਾ ਚੋਣ ਕਮਿਸ਼ਨ ਹੈ ਉਹ ਸਰਕਾਰ ਨੇ, ਯਾਨੀ ਕਿ ਭਗਵੰਤ ਮਾਨ ਨੇ ਉਹਨੂੰ ਸਸਪੈਂਡ ਕਰਤਾ ਅੰਮ੍ਰਿਤਸਰ ਦੇ ਐਸਐਸਪੀ ਨੂੰ। ਉਹਦੇ 'ਚ ਦੋਸ਼ ਇਹੀ ਲੱਗੇ ਨੇ ਕਿ ਉਹਨਾਂ ਨੇ ਕੰਚਨਪ੍ਰੀਤ, ਜਿਹੜੀ ਉਹ ਕੁੜੀ ਸੀ ਕੈਂਡੀਡੇਟ ਦੀ, ਅਕਾਲੀ ਦਲ ਦੇ ਕੈਂਡੀਡੇਟ ਸੁਖਵਿੰਦਰ ਕੌਰ ਦੀ ਬੇਟੀ ਸੀ ਜਿਹੜੀ ਕੰਚਨਪ੍ਰੀਤ, ਉਹਦੇ ਗ੍ਰਿਫਤਾਰ ਕਰਨ ਦੇ ਵਿੱਚ ਨਾਕਾਮ ਰਹਿਣ ਕਰਕੇ ਉਸ ਨੂੰ ਐਸਐਸਪੀ ਨੂੰ ਸਸਪੈਂਡ ਕੀਤਾ, ਜਦੋਂ ਕਿ ਐਸਐਸਪੀ ਦੀਆਂ ਕੱਲ੍ਹ ਦੀਆਂ ਸਾਰੀਆਂ ਰਿਪੋਰਟਾਂ ਆ ਰਹੀਆਂ ਨੇ ਕਿ 12 ਮੁਕਾਬਲੇ ਉਹਨੇ ਪਿਛਲੇ ਸਾਲ ਦੇ ਵਿੱਚ ਗੈਂਗਸਟਰਾਂ ਨਾਲ ਕੀਤੇ ਤੇ 12 ਦੇ 12 ਗੈਂਗਸਟਰਾਂ ਨੂੰ ਉਹਨਾਂ ਨੇ ਮਤਲਬ ਮਾਰ ਮੁਕਾਇਆ। ਇਹਦੇ ਬਾਵਜੂਦ ਵੀ ਉਹਨਾਂ ਤੇ ਇਲਜ਼ਾਮ ਇਹੀ ਲੱਗਿਆ ਗਾ ਕਿ ਉਹ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਨਾਕਾਮ ਰਹੇ ਨੇ। ਕਾਰਨ ਮੇਨ ਮਤਲਬ ਸਿੱਧਾ ਹੀ ਇਹ ਆ ਕਿ ਕੰਚਨਪ੍ਰੀਤ ਦੇ ਉੱਪਰ ਉਹ ਕਾਰਵਾਈ ਨਹੀਂ ਕਰ ਸਕੇ। ਹੁਣ ਕੀ ਕੰਚਨਪ੍ਰੀਤ ਦੇ ਉੱਪਰ ਕਾਰਵਾਈ ਕਰਨੀ, ਮਤਲਬ ਸੁਖਬੀਰ ਬਾਦਲ ਇਹਦੇ 'ਚ ਦੋਸ਼ੀ ਹੈ? ਦੇਖੋ, ਜੋ ਸਰਕਾਰ ਵੱਲੋਂ ਕੱਲ੍ਹ ਦੀਆਂ ਚਾਰ ਪ੍ਰੈਸ ਕਾਨਫਰੰਸਾਂ, ਕੱਲ੍ਹ ਅਮਨ ਅਰੋੜੇ ਵੱਲੋਂ ਤੇ ਆਪਣਾ ਬਲਜੀਤ ਪੰਨੂ ਵੱਲੋਂ ਔਰ ਜਿਹੜੇ ਇੱਕ ਮੁੱਖ ਲਾਏ ਨੇ ਉਹ ਆਪਣਾ ਜਿਹੜੇ ਪਹਿਲਾਂ ਮੰਤਰੀ ਹੁੰਦੇ ਸੀਗੇ ਉਹਨਾਂ ਵੱਲੋਂ, ਇਹਨਾਂ ਵੱਲੋਂ ਫਟਾਫਟ ਮਤਲਬ ਪ੍ਰੈਸ ਕਾਨਫਰੰਸਾਂ ਕਰ ਕਰਕੇ ਇਹ ਕਹਿਣਾ ਕਿ ਇਹਦਾ ਸੁਖਬੀਰ ਬਾਦਲ ਦੋਸ਼ੀ ਹੈ, ਸੁਖਬੀਰ ਬਾਦਲ ਨੇ ਗੈਂਗਸਟਰਾਂ ਨੂੰ ਸ਼ਹਿ ਦਿੱਤੀ ਹੈ ਤੇ ਗੈਂਗਸਟਰਾਂ ਨੇ ਸਰਪੰਚਾਂ ਨੂੰ ਫੋਨ ਕਰ ਕਰਕੇ ਡਰਾਇਆ ਕਿ ਵੋਟ ਜਿਹੜੀ ਸੁਖਵਿੰਦਰ ਕੌਰ ਨੂੰ ਪਾਓ, ਨਹੀਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਫਿਰ ਹੁਣ ਦੋਸਤੋ, ਇੱਥੇ ਸਵਾਲ ਸਭ ਤੋਂ ਪਹਿਲਾਂ ਤਾਂ ਇਹੀ ਖੜ੍ਹਾ ਹੋ ਗਿਆ, ਫਿਰ ਕੀ ਸੁਖਬੀਰ ਬਾਦਲ ਤੇ ਉਹਦੇ ਜਿਹੜੇ ਗੈਂਗਸਟਰ ਨੇ ਉਹ ਸਰਕਾਰ ਨਾਲੋਂ ਜ਼ਿਆਦਾ ਤਕੜੇ ਹੋ ਗਏ ਤੇ ਸਰਕਾਰ ਫਿਰ ਤਾਂ ਇਹਦਾ ਮਤਲਬ ਕਮਜ਼ੋਰ ਹੋ ਗਈ? ਜੇਕਰ ਆਪਾਂ ਇਹੀ ਗੱਲ ਨੂੰ ਮੰਨ ਲਈਏ ਇਹਨਾਂ ਦੀ ਨੂੰ ਕਿ ਸੁਖਬੀਰ ਬਾਦਲ ਗੈਂਗਸਟਰਾਂ ਦੇ ਨਾਲ ਮਿਲ ਕੇ ਵੋਟਾਂ ਪਵਾਉਣ ਦੇ ਵਿੱਚ ਸਫਲ ਹੋ ਗਿਆ ਤੇ ਪੁਲਿਸ ਤੋਂ ਡਰੇ ਨਹੀਂ ਗੈਂਗਸਟਰ। ਅਰਵਿੰਦ ਕੇਜਰੀਵਾਲ ਜਿਹੜੇ ਕਿ ਸਟੇਜ ਤੋਂ ਖੜ੍ਹ ਕੇ ਸਰੇਆਮ 10 ਦਿਨ ਪਹਿਲਾਂ ਇਹ ਗੱਲ ਕਹਿੰਦੇ ਨੇ ਕਿ ਗੈਂਗਸਟਰੋ ਜਾਂ ਤਾਂ ਤਰਨ ਤਾਰਨ ਤੇ ਪੰਜਾਬ ਛੱਡ ਜਾਓ ਤੇ ਨਹੀਂ ਫਿਰ ਤੁਹਾਡੀ ਮੌਤ ਪੱਕੀ ਹੈ, ਤੇ ਉਹਨਾਂ ਤੋਂ ਤਾਂ ਡਰੇ ਨਹੀਂ ਹੈਗੇ, ਲੇਕਿਨ ਸੁਖਬੀਰ ਬਾਦਲ ਦੇ ਆਖੇ ਲੱਗ ਕੇ ਲੋਕਾਂ ਨੂੰ ਡਰਾਉਣ 'ਚ ਸਫਲ ਰਹੇ ਤੇ ਲੋਕਾਂ ਤੋਂ ਵੋਟਾਂ ਅਕਾਲੀ ਦਲ ਨੂੰ ਪਵਾ ਗਏ। ਮਤਲਬ ਗੱਲ ਤਾਂ ਥੋੜ੍ਹੀ ਜਿਹੀ ਹਾਸੋਹੀਣੀ ਲੱਗਦੀ ਆ, ਪਰ ਆਪਾਂ ਚਲੋ ਅਗਲੀ ਗੱਲ ਤੇ ਆਉਂਦੇ ਆ। ਤੇ ਫਿਰ ਜੇਕਰ ਆਪਾਂ ਚਲੋ ਮੰਨ ਲਈਏ ਵੀ ਸੁਖਬੀਰ ਬਾਦਲ ਨੇ ਉਹਨੂੰ ਟਿਕਟ ਦੇ ਕੇ ਗੈਂਗਸਟਰਾਂ ਨੂੰ ਟਿਕਟ ਦੇਤੀ, ਮਤਲਬ ਉਹਨਾਂ ਦਾ ਕਹਿਣ ਦਾ ਭਾਵ ਹੈ, ਸੁਖਬੀਰ ਬਾਦਲ ਨੇ ਸੁਖਵਿੰਦਰ ਕੌਰ ਨੂੰ ਟਿਕਟ ਬਹੁਤ ਮਹੀਨੇ ਪਹਿਲਾਂ ਦੇਤੀ ਸੀ। ਤੁਹਾਨੂੰ ਯਾਦ ਹੋਊਗਾ ਦੋਸਤੋ, ਬਹੁਤ ਮਹੀਨੇ ਪਹਿਲਾਂ ਇਹਨੂੰ ਟਿਕਟ ਦੇ ਦਿੱਤੀ ਸੀ। ਜੇਕਰ ਭਗਵੰਤ ਮਾਨ ਜੀ ਤੇ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸਾਨੂੰ ਤਾਂ ਕੀੜੀ ਫਿਰਦੀ ਵੀ ਦੀਂਹਦੀ ਆ, ਜੇ ਤੁਹਾਨੂੰ ਕੀੜੀ ਫਿਰਦੀ ਦੀਂਹਦੀ ਆ, ਚਲੋ ਵੋਟਾਂ ਦੇ ਵਿੱਚ ਤਾਂ ਆਪਾਂ ਮੰਨ ਲਿਆ ਵੀ ਭਾਈ ਨਹੀਂ ਤੁਸੀਂ ਗ੍ਰਿਫਤਾਰ ਕਰਦੇ ਵੀ ਭਾਈ ਕਿਤੇ ਰੌਲਾ ਨਾ ਪੈ ਜੇ, ਪਰ ਜਦੋਂ ਉਹ ਇੰਨੇ ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ ਟਿਕਟ ਦੇਈ ਬੈਠਾ ਸੀ ਤਕਰੀਬਨ, ਚਲੋ 6 ਨਹੀਂ, ਜਦੋਂ ਉਹਦੀ ਡੈਥ ਹੋ ਗਈ ਸੀ ਉੱਥੇ ਵਾਲੇ ਐਮਐਲਏ ਦੀ, ਉਦੋਂ ਤੁਰੰਤ ਬਾਅਦ ਉਹਨਾਂ ਨੇ ਆਪਣਾ ਜਿਹੜਾ ਹੈਗਾ ਇਹਨੂੰ ਟਿਕਟ ਕੁੜੀ ਨੂੰ ਦੇਤੀ ਸੀ ਸੁਖਵਿੰਦਰ ਕੌਰ ਨੂੰ।
ਫਿਰ ਜਦੀ ਸੁਖਵਿੰਦਰ ਕੌਰ ਨੂੰ ਜਾਂ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ, ਜਿਹੜੀ ਹੁਣ ਇਹ ਇਨਕੁਆਇਰੀ ਕਰਨ ਦੀ ਗੱਲ ਕਰਦੇ ਆ? ਕਿਉਂਕਿ ਸਰਕਾਰ ਕੋਲ ਤਾਂ ਬਹੁਤ ਤੰਤਰ ਹੈ ਤੇ ਸਰਕਾਰ ਨਾਲ ਦੀ ਨਾਲ ਉਹਦੀ ਫੋਨ ਕਾਲਾਂ ਕੱਢ ਲੈਂਦੇ, ਸੁਖਬੀਰ ਬਾਦਲ ਦੀਆਂ ਫੋਨ ਕਾਲਾਂ ਕੱਢ ਲੈਂਦੇ ਤੇ ਉਹਨਾਂ ਦਾ ਦੇਖ ਕੇ ਵੀ ਭਾਈ ਹਾਂ, ਇਹਦੇ ਪਤੀ ਨਾਲ, ਕੰਚਨ ਦੇ ਨਾਲ, ਯਾਨੀ ਕਿ ਸੁਖਵਿੰਦਰ ਕੌਰ ਦੇ ਜਵਾਈ ਨਾਲ ਸੁਖਬੀਰ ਬਾਦਲ ਦੀ ਗੱਲਬਾਤ ਹੋ ਰਹੀ ਆ ਤੇ ਗੈਂਗਸਟਰਾਂ ਨਾਲ ਗੱਲਬਾਤ ਹੋ ਰਹੀ ਹੈ, ਜਦੀ ਗ੍ਰਿਫਤਾਰ ਕਰ ਲੈਂਦੇ। ਮਤਲਬ ਫੇਰ ਕੀ ਜੇ ਸੁਖਬੀਰ ਸਿੰਘ ਬਾਦਲ ਦਾ ਕੈਂਡੀਡੇਟ ਚੌਥੇ ਨੰਬਰ ਤੇ ਰਹਿ ਜਾਂਦਾ ਤੇ ਫੇਰ ਕੀ, ਫੇਰ ਵੀ ਇਹ ਕਾਰਵਾਈ ਹੁੰਦੀ? ਦੋਸਤੋ, ਇਹ ਗੱਲ ਤਾਂ ਜਮਾਂ ਸਪਸ਼ਟ ਕਲੀਅਰ ਦਿਖਾਈ ਦਿੰਦੀ ਹੈ ਕਿ ਸਰਕਾਰ ਨੂੰ ਹੁਣ ਇਹ ਲੱਗਿਆਗਾ ਕਿ ਅਕਾਲੀ ਦਲ ਦੂਜੇ ਨੰਬਰ ਤੇ ਕਿਵੇਂ ਆ ਗਿਆ। ਅਕਾਲੀ ਦਲ ਤਾਂ ਖਤਮ ਹੋ ਚੁੱਕਿਆ ਸੀਗਾ। ਹੁਣ ਵੀ ਮਤਲਬ ਕੱਲ੍ਹ ਪ੍ਰੈਸ ਕਾਨਫਰੰਸ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਅਕਾਲੀ ਦਲ ਖਤਮ ਹੋ ਚੁੱਕਿਆਗਾ, ਹੁਣ ਗੈਂਗਸਟਰਾਂ ਦਾ ਸਹਾਰਾ ਲੈ ਕੇ ਅਕਾਲੀ ਦਲ ਮਤਲਬ ਕੈਂਡੀਡੇਟ ਖੜ੍ਹੇ ਕਰ ਰਿਹਾ, ਇਹ ਵੋ। ਇਹ ਗੱਲਾਂ ਦੀ ਤੁਕ ਤਾਂ ਨਹੀਂ ਕੋਈ ਬਣਦੀ ਦਿਖਾਈ ਦਿੰਦੀ ਕਿ ਜੇਕਰ ਅਕਾਲੀ ਦਲ ਖਤਮ ਹੋ ਚੁੱਕਿਆਗਾ, ਫਿਰ ਤਾਂ ਇੰਨੇ ਰੱਸੇ ਤੁੜਾਉਣ ਦੀ ਲੋੜ ਹੀ ਨਹੀਂ। ਤੁਸੀਂ ਗੱਲਬਾਤ ਕਰੋ ਆਪਣੇ ਜਿਹੜੀ ਕੇਂਦਰ ਦੀ ਸਰਕਾਰ ਭਾਜਪਾ ਥਾਪੀਆਂ ਮਾਰਦੀ ਆ ਵੀ ਅਸੀਂ ਸਰਕਾਰ ਬਣਾਵਾਂਗੇ, ਕਾਂਗਰਸ ਥਾਪੀਆਂ ਮਾਰਦੀ ਆ ਤੇ ਕਾਂਗਰਸ ਉਹਨਾਂ ਖੁੱਡੇ ਲਾਈਨ ਲੱਗ ਗਈ ਤੇ ਹੁਣ ਤੁਸੀਂ ਅਕਾਲੀ ਦਲ ਦੇ ਆਲੇ ਦੁਆਲੇ ਹੋ ਗਏ। ਸੋ ਇਸ ਗੱਲ ਤੋਂ ਇਹ ਤਾਂ ਗੱਲ ਕਲੀਅਰ ਜਾਪ ਰਹੀ ਆ ਕਿ ਜਿਹੜਾ ਮਤਲਬ ਇਹ ਵੋਟਾਂ 'ਚ ਦੂਜੇ ਨੰਬਰ ਤੇ ਆਉਣ ਕਰਕੇ ਹੋ ਰਿਹਾ। ਪਰ ਕੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਕਾਰਵਾਈ ਹੋਊਗੀ? ਦਿਖਾਈ ਤਾਂ ਦੇਖੋ ਦੋਸਤੋ ਇਹੀ ਦੇ ਰਿਹਾ, ਕਿਉਂਕਿ ਐਸਆਈਟੀ ਦੀ ਮੰਗ ਕੀਤੀ ਆ। ਜਿਹੜੇ ਇਹਨਾਂ ਦੇ ਮੁੱਖ ਸਪੋਕਸਮੈਨ ਹੁੰਦੇ ਨੇ, ਉਹ ਤਾਂ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਫੋਨ ਆਏ ਤੋਂ ਬਿਨਾਂ ਮਤਲਬ ਐ ਪੂੰ ਐ ਨਹੀਂ ਕਹਿ ਸਕਦੇ। ਉਹ ਤਾਂ ਜੇ ਉਹਨਾਂ ਨੇ ਕਹਿਣਾ ਪੂੰ ਤਾਂ ਪੂੰ ਕਹਿਣਗੇ, ਜੇ ਕਹਿਣਗੇ ਪੀ ਤਾਂ ਫਿਰ ਉਹ ਪੀ ਕਹਿਣਗੇ। ਯਾਨੀ ਕਹਿਣ ਦਾ ਭਾਵ ਜੇ ਉਹਨਾਂ ਨੇ ਕਿਹਾਗਾ ਕਿ ਤੁਸੀਂ ਆਹ ਡਿਮਾਂਡ ਕਰੋ ਤੇ ਉਹਨਾਂ ਨੇ ਮੰਗ ਕੀਤੀ ਕੱਲ੍ਹ ਪ੍ਰੈਸ ਕਾਨਫਰੰਸ 'ਚ ਬੈਠ ਕੇ ਕਿ ਅਸੀਂ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਯਾਨੀ ਕਿ ਪਰਚੇ ਦੀ ਤਿਆਰੀ ਹੈ। ਹੁਣ ਐਸਆਈਟੀ ਬਣੂਗੀ, ਐਸਆਈਟੀ ਜਾਂਚ ਕਰੂਗੀ, ਐਸਆਈਟੀ ਜਾਂਚ ਕਰਕੇ ਕਹੂਗੀ ਕਿ ਸੁਖਬੀਰ ਸਿੰਘ ਬਾਦਲ ਦੇ ਬਾਹਰ ਕੰਚਨਪ੍ਰੀਤ ਦੇ ਪਤੀ ਸੁਖਵਿੰਦਰ ਕੌਰ ਦੇ ਜਵਾਈ ਦੇ ਨਾਲ ਗੱਲਬਾਤ ਹੁੰਦੀ ਰਹੀ ਹੈ ਤੇ ਇਸ ਕਾਰਨ ਕਰਕੇ ਉਹਦੇ ਸੰਬੰਧ ਨੇ ਜਿਹੜੇ ਉਹਦੇ ਨਾਲ ਮਤਲਬ ਸਾਬਤ ਹੋ ਗਏ ਔਰ ਸੁਖਬੀਰ ਸਿੰਘ ਬਾਦਲ ਤੇ ਇਹ ਪਰਚਾ ਦਰਜ ਕਰਨਾ ਬਣਦਾ ਹੈ। ਤੇ ਇਹ ਵੀ ਹੋ ਸਕਦਾ ਕਿ ਇਹ ਵੀ ਕਹਿ ਦਿੱਤਾ ਜਾਵੇ ਕਿ ਜਿਹੜੇ ਉਹਨੇ ਕੰਚਨਪ੍ਰੀਤ ਦੇ ਪਤੀ ਤੇ ਕੋਈ ਕਤਲ ਵਗੈਰਾ ਦੇ ਪਰਚੇ ਨੇ ਤੇ ਉਹ ਵੀ ਹੋ ਸਕਦਾ ਕੱਲ੍ਹ ਨੂੰ ਲਿੰਕ ਸਾਬਤ ਕਰਕੇ ਇਹਨਾਂ ਨੂੰ ਕਿਸੇ 302 ਦੇ ਪਰਚੇ ਦੇ ਵਿੱਚ ਵੀ ਉਲਝਾਇਆ ਜਾ ਸਕਦਾ, ਕਿਉਂਕਿ ਤਿਆਰੀ ਇਹ ਆ ਕਿ ਇਹਨਾਂ ਨੂੰ ਬਿਕਰਮਜੀਤ ਸਿੰਘ ਮਜੀਠੀਏ ਕੋਲ ਪਹੁੰਚਾਇਆ ਜਾਵੇ। ਹੁਣ ਦੋਸਤੋ, ਕੀ ਇਹ ਸਹੀ ਹੈ ਜਾਂ ਇਹ ਗਲਤ ਹੈ? ਕਿਉਂਕਿ ਵੋਟਾਂ ਦੇ ਵਿੱਚ ਜਿਹੜਾ ਲੋਕਤੰਤਰ ਰਾਜ ਹੈ, ਤੁਸੀਂ ਲੋਕਤੰਤਰ ਰਾਜ ਦੇ ਵਿੱਚ ਆਪਣੀਆਂ ਪ੍ਰਾਪਤੀਆਂ ਦੱਸ ਕੇ, ਆਪਣੀਆਂ ਪ੍ਰਾਪਤੀਆਂ ਦੱਸ ਕੇ ਤੁਸੀਂ ਲੜਾਈ ਲੜੋ। ਤੁਸੀਂ ਸਰਕਾਰ ਦੇ ਵਿੱਚੋਂ ਤੁਸੀਂ ਇਹ ਦੱਸੋ ਕਿ ਅਸੀਂ ਆਹ ਆਹ ਕੰਮ ਕੀਤੇ ਨੇ। ਤੁਸੀਂ ਇਹ ਕਰਨ ਦੀ ਬਜਾਏ ਕਿ ਵਿਰੋਧੀ ਪਾਰਟੀਆਂ ਤੇ ਪਰਚੇ ਕਰਤੇ, ਪਹਿਲਾਂ ਕਾਂਗਰਸ ਤੇ ਪਰਚੇ ਦਰਜ ਕਰਤੇ, ਜਿਹੜੇ ਪਹਿਲਾਂ ਕਾਂਗਰਸ ਤੇ ਪਰਚੇ ਦਰਜ ਹੋਏ ਸੀਗੇ, ਕੀ ਉਹ ਫਿਰ ਮੰਤਰੀਆਂ ਤੇ ਪਰਚੇ ਸਾਬਤ ਹੋ ਗਏ? ਅਦਾਲਤ ਨੇ ਭਗਾ ਕੇ ਮਾਰੇ ਪਰਚੇ। ਜਿਹੜਾ ਲੁਧਿਆਣੇ ਵਾਲਾ ਆਸ਼ੂ ਸੀਗਾ, ਉਹ ਥਾਪੀਆਂ ਮਾਰਦਾ ਫਿਰਦਾ, ਉਦੋਂ ਬਾਅਦ ਫਿਰ ਚੋਣ ਲੜਿਆ। ਯਾਨੀ ਕਹਿਣ ਦਾ ਭਾਵ ਕਿ ਪਰਚਿਆਂ ਦੇ ਨਾਲ ਰਾਜਨੀਤੀ ਅੱਗੇ, ਕਿਉਂਕਿ ਆਏ ਤਾਂ ਤੁਹਾਨੂੰ ਲੋਕ ਤਾਂ ਲੈ ਕੇ ਹੀ ਤਾਂ ਆਏ ਤੇ ਤੁਸੀਂ ਇਹਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਹੁੰਦੇ ਸੀਗੇ ਕਿ ਸੁਖਬੀਰ ਬਾਦਲ, ਅਕਾਲੀ ਦਲ ਦੀ ਸਰਕਾਰ ਤੇ ਕਾਂਗਰਸ ਦੀ ਸਰਕਾਰ ਬਦਲਾ ਲਊ ਭਾਵਨਾ ਨਾਲ ਕੰਮ ਕਰਦੀ ਆ, ਇਹ ਆਪਣੇ ਵਿਰੋਧੀਆਂ ਤੇ ਪਰਚੇ ਕਰ ਦਿੰਦੇ ਨੇ। ਉਹਨਾਂ ਤੇ ਤਾਂ ਦੋਸ਼ ਇਹੀ ਲੱਗਦੇ ਤੇ ਵੀ ਉਹ ਥੱਲੇ ਵਾਲਿਆਂ ਤੇ ਕਰ ਦਿੰਦੇ ਨੇ। ਤੁਸੀਂ ਤਾਂ ਪ੍ਰਧਾਨਾਂ ਤੇ ਹੀ ਲੱਗੇ ਕਰਨ, ਤੁਸੀਂ ਤਾਂ ਪ੍ਰਧਾਨਾਂ ਦੇ ਉੱਪਰ ਹੀ ਪਰਚੇ ਦਰਜ ਕਰਨ ਲੱਗੇ, ਕਿਉਂਕਿ ਰਾਜੇ ਦੀ ਵੀ ਗੱਲ ਆਪਾਂ ਨੂੰ ਪਤਾ, ਬੱਸਾਂ ਵਾਲੀ, ਬਾਡੀ ਵਾਲੀ ਗੱਲ ਪਹਿਲਾਂ ਖੁੱਲ੍ਹ ਕੇ ਸਾਹਮਣੇ ਆ ਚੁੱਕੀ ਆ ਔਰ ਉਹਦੇ ਕਾਂਗਰਸ ਵਾਲੇ ਇਲਜ਼ਾਮ ਲਾ ਚੁੱਕੇ ਨੇ ਕਿ ਟੋਪੀ ਲੈ ਕੇ ਤੇ ਇਦਾਂ ਕਰਕੇ ਉਹ ਕੈਮਰਿਆਂ ਤੋਂ ਬਚ ਕੇ ਸੀਐਮ ਨੂੰ ਮਿਲ ਕੇ ਆਇਆ, ਸੀਐਮ ਹਾਊਸ ਜਾ ਕੇ ਆਇਆ ਤੇ ਉਦੋਂ ਬਾਅਦ ਸਮਝੌਤਾ ਹੋ ਗਿਆ। ਯਾਨੀ ਕਹਿਣ ਦਾ ਭਾਵ ਉਹਨਾਂ ਦੇ ਪ੍ਰਧਾਨ ਤੇ ਵੀ ਪਰਚਾ ਕਰਨ ਦੀ ਤਿਆਰੀ ਸੀ। ਕੀ ਹੁਣ ਸੁਖਬੀਰ ਬਾਦਲ ਵੀ ਇਸੇ ਤਰ੍ਹਾਂ ਹੀ ਲੋਈ ਲੈ ਕੇ ਉੱਪਰ ਭਗਵੰਤ ਮਾਨ ਨੂੰ ਮਿਲਣ ਜਾਊ? ਲੱਗਦਾ ਤਾਂ ਨਹੀਂ ਹੈਗਾ। ਤੇ ਜੇ ਕਿਤੇ ਬਾਈ ਚਾਂਸ ਦਬਾ ਲਿਆ ਤੇ ਫੇਰ ਤਾਂ ਰਸਤਾ ਆਮ ਆਦਮੀ ਪਾਰਟੀ ਦਾ ਖੁੱਲ੍ਹਾ ਹੀ ਆ। ਫੇਰ ਤਾਂ 2027 ਦੇ ਵਿੱਚ ਕੋਈ ਮੁਕਾਬਲਾ ਬਣਨ ਦੀ ਦਿਖਾਈ ਦੇ ਨਹੀਂ ਰਹੀ। ਪਰ ਇਹ ਗੱਲਾਂ ਕਈ ਵਾਰੀ ਬਹੁਤ ਹੀ ਬੁਰੀ ਤਰ੍ਹਾਂ ਉਲਟੀਆਂ ਪੈ ਜਾਂਦੀਆਂ ਨੇ, ਕਿਉਂਕਿ ਹੁਣ ਦੇਖੋ, ਮਜੀਠੀਆ ਬੋਲਦਾ ਸੀ, ਉਹ ਵੀ ਅੰਦਰ ਸਿੱਟਿਆ ਹੋਇਆ। ਜਿਹੜਾ ਦੂਜਾ ਆਪਣਾ ਉਹ ਆ ਆਪਣਾ ਕੀ ਆ, ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਵੀ ਡਿਬਰੂਗੜ੍ਹ ਪਹੁੰਚਦਾ ਕੀਤਾ ਹੋਇਆ, ਕਿਉਂ ਉਹ ਤੋਂ ਵੀ ਖਤਰਾ ਸੀਗਾ। ਤੇ ਹੁਣ ਸੁਖਬੀਰ ਬਾਦਲ ਦੀ ਪਾਰਟੀ ਨੇ ਮਾੜੀ ਜਿਹੀ ਮਤਲਬ ਅੰਗੜਾਈ ਭਰੀ ਤੇ ਹੁਣ ਸੁਖਬੀਰ ਬਾਦਲ ਦੀ ਤਿਆਰੀ ਕਰ ਲਈ। ਪਰ ਇਹ ਚੀਜ਼ਾਂ ਹਮੇਸ਼ਾ ਨਹੀਂ ਚੱਲਦੀਆਂ ਹੁੰਦੀਆਂ। ਜੇ ਕਿਤੇ ਬਾਈ ਚਾਂਸ ਉਲਟੀ ਪੈ ਗਈ, ਹਮਦਰਦੀ ਸੁਖਬੀਰ ਸਿੰਘ ਬਾਦਲ ਦੇ ਨਾਲ ਇਸ ਗੱਲ ਦੇ ਨਾਲ ਆ ਗਈ ਨਾ ਕਿਤੇ, ਕਿਉਂਕਿ ਪੰਜਾਬੀ ਆਪਾਂ ਨੂੰ ਪਤਾ ਹੀ ਹੈ, ਜਿੰਨਾ ਆਪਾਂ ਦੱਬਦੇ ਆ ਪੰਜਾਬੀਆਂ ਨੂੰ, ਇਹ ਓਨਾ ਹੀ ਉਲਟ ਪਾਸੇ ਨੂੰ ਭੱਜ ਲੈਂਦੇ ਨੇ। ਅਸੀਂ ਸੁਖਬੀਰ ਬਾਦਲ ਦੇ ਹਮਾਇਤੀ ਤਾਂ ਨਹੀਂ ਹੈਗੇ, ਕਿਉਂਕਿ ਉਹਨੇ ਵੀ ਗਲਤੀਆਂ ਕੀਤੀਆਂ ਨੇ, ਗਲਤੀਆਂ ਕਾਂਗਰਸ ਨੇ ਵੀ ਬਹੁਤ ਕੀਤੀਆਂ ਨੇ, ਗਲਤੀਆਂ ਇਹਨਾਂ ਨੇ ਵੀ ਬਹੁਤ ਕਰ ਲੀਆਂ। ਪਰ ਜੇ ਕਿਤੇ ਹੁਣ ਇਹੋ ਜਿਹੀ ਕਹਾਣੀ ਵਾਪਰ ਗਈ ਕਿ ਇਹਨੂੰ ਚੱਕ ਕੇ ਸੁੱਟੋ ਅੰਦਰ ਤੇ ਆਪਣੇ ਮੂਹਰੇ ਕੋਈ ਖੜਨ ਵਾਲਾ ਦਿਖੇ ਹੀ ਨਾ, ਫਿਰ ਦਾਅਵੇ ਨਾਲ ਇੱਕ ਗੱਲ ਕਹਿ ਸਕਦੇ ਹਾਂ ਕਿ ਸੁਖਬੀਰ ਬਾਦਲ ਦੇ ਫਿਰ ਹੱਕ ਵਿੱਚ ਹਨੇਰੀ ਚੱਲੂਗੀ। ਇਹ ਫਿਰ ਜਿਹੜਾ ਪੰਜਾਬ ਹੈ, ਫਿਰ ਆਪਣੀ ਫਿਤਰਤ ਦਿਖਾਊਗਾ।
ਇਹ ਚਾਹੇ ਫਿਰ ਮਤਲਬ ਇਹ ਕੋਈ ਜ਼ਰੂਰੀ ਨਹੀਂ ਕਿ ਸੁਖਬੀਰ ਬਾਦਲ ਦੇ ਹੱਕ 'ਚ ਹੀ ਚੱਲ ਜੇ, ਅੰਮ੍ਰਿਤਪਾਲ ਦੇ ਹੱਕ 'ਚ ਵੀ ਚੱਲ ਸਕਦੀ ਆ। ਜਿਹੜੇ ਵੀ ਬੰਦੇ ਨਾਲ ਤੁਸੀਂ ਧੱਕਾ ਕਰੋਗੇ, ਉੱਥੇ ਫਿਰ ਪ੍ਰੈਸ਼ਰ ਨਾਲ ਬੰਬ ਫਟਦਾ ਹੀ ਫਟਦਾ, ਜਦੋਂ ਤੁਸੀਂ ਪ੍ਰੈਸ਼ਰ ਪਾਉਣ ਦੀ ਬਾਰ-ਬਾਰ ਕੋਸ਼ਿਸ਼ ਕਰ ਰਹੇ ਹੋ ਨਾ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜੇ ਤਾਂ ਉਹਨੇ ਕੋਈ ਕੀਤੀ ਆ ਗਲਤੀ, ਉਹਦੇ ਤੇ ਪਰਚੇ ਦਿਓ 10। ਜੇ ਤਾਂ ਉਹਨੇ ਮਤਲਬ ਵਾਕਈ ਗੈਂਗਸਟਰਾਂ ਨੂੰ ਉਕਸਾਇਆ ਜਾਂ ਟਿਕਟ ਦਿੱਤੀ ਆ, ਫਿਰ ਤਾਂ ਉਹਦੇ ਤੇ ਪਰਚਾ 2-4 ਮਹੀਨੇ ਪਹਿਲਾਂ ਕਰਨਾ ਬਣਦਾ ਸੀ, ਜਦੋਂ ਉਹ ਟਿਕਟ ਦੇ ਚੁੱਕੇ ਤੇ ਇਹਨਾਂ ਦੇ ਐਮਐਲਏ ਦੀ ਡੈਥ ਤੋਂ ਬਾਅਦ ਪਰਚਾ ਕਰਦੇ ਉਦੋਂ, ਫਿਰ ਤਾਂ ਗੱਲ ਦਾ ਹੈਗਾ ਸੀ ਸਵਾਦ। ਹੁਣ ਤਾਂ ਜਦੋਂ ਉਹਨਾਂ ਦੀ ਕੈਂਡੀਡੇਟ ਉਹਨਾਂ ਦਾ ਇੱਕ ਤਰ੍ਹਾਂ ਇਖਲਾਕੀ ਤੌਰ ਤੇ ਜਿੱਤ ਗਿਆ, ਕਿਉਂਕਿ ਹੁਣ ਵੋਟਾਂ ਅਗਲਾ ਲੈ ਗਿਆ ਜੀ, ਜਿਹੜਾ ਜਮਾਂ ਥੱਲੇ ਟੋਏ 'ਚ, ਮੈਂ ਪਰਸੋਂ ਵੀ ਕਿਹਾ ਸੀਗਾ, ਜਿਹੜਾ ਅਕਾਲੀ ਦਲ ਟੋਏ ਦੇ ਵਿੱਚ ਸੁਖਬੀਰ ਬਾਦਲ ਡਿੱਗਿਆ ਪਿਆ ਸੀਗਾ, ਧਰਤੀ ਦੇ ਉੱਪਰ ਵੀ ਨਹੀਂ ਸੀਗਾ। ਇੱਕ ਤਾਂ ਆਪਾਂ ਕਹਿੰਦੇ ਵੀ ਧਰਤੀ ਤੇ ਪਟਕਾ ਕੇ ਮਾਰਿਆ ਲੋਕਾਂ ਨੇ, ਲੋਕਾਂ ਨੇ ਧਰਤੀ ਤੇ ਨਹੀਂ, ਲੋਕਾਂ ਨੇ ਟੋਏ 'ਚ ਵਗਾ ਕੇ ਮਾਰਿਆ ਸੀਗਾ। ਉਹ ਟੋਏ ਦੇ ਵਿੱਚੋਂ ਨਿਕਲ ਕੇ ਧਰਤੀ ਤੇ ਆਇਆ, ਧਰਤੀ ਤੋਂ ਉੱਪਰ ਆ ਕੇ ਇੱਕੇ ਲਖਤ ਆ ਲੁਧਿਆਣੇ ਦੀ ਚੋਣ ਹੋ ਕੇ ਹਟੀ ਆ ਦੋਸਤੋ, ਆਪਾਂ ਨੂੰ ਪਤਾ ਹੀ ਆ ਲੁਧਿਆਣੇ ਬਾਈ ਇਲੈਕਸ਼ਨ ਦੇ ਵਿੱਚ ਕੀ ਹੋਇਆ। ਕੁਝ ਹਜ਼ਾਰ ਵੋਟ, ਥੋੜ੍ਹੀਆਂ ਜਿਹੀਆਂ ਵੋਟਾਂ ਪਈਆਂ ਅਕਾਲੀ ਦਲ ਨੂੰ, ਜਦੋਂ ਕਿ ਕੈਂਡੀਡੇਟ ਵੀ ਵਧੀਆ ਸੀ, ਪੜ੍ਹਿਆ ਲਿਖਿਆ ਸੀਗਾ, ਤੇ ਲੇਕਿਨ ਕਿਸੇ ਨੇ ਪਰਵਾਹ ਹੀ ਨਹੀਂ ਕਰੀ। ਹੁਣ ਇੱਕੇ ਲਖਤ ਜਦੋਂ ਸੁਖਬੀਰ ਬਾਦਲ ਇੱਥੇ ਰੇਸ ਫੜ ਗਿਆ, ਜਦੋਂ ਕਿ ਜਿਹੜਾ ਪੰਥਕ ਉਮੀਦਵਾਰ ਵੀ ਬਹੁਤ ਵੋਟਾਂ ਲੈ ਗਿਆ, ਮਨਦੀਪ ਸਿੰਘ ਦੀ ਵੀ ਲਹਿਰ ਚੱਲੀ, ਤੇ ਲੇਕਿਨ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਅਕਾਲੀ ਦਲ ਵੋਟਾਂ ਪੂਰੀਆਂ ਲੈਣ 'ਚ ਕਾਮਯਾਬ ਹੋ ਗਿਆ। ਤੇ ਕਾਂਗਰਸ ਦੀ ਜੇ ਬੇੜੀ ਇੰਨੀ ਨਾ ਡੁੱਬਦੀ ਬਾਈ ਚਾਂਸ, ਤਾਂ ਹੋ ਸਕਦਾ ਅਕਾਲੀ ਦਲ ਜਿੱਤ ਵੀ ਪ੍ਰਾਪਤ ਕਰ ਸਕਦਾ ਸੀਗਾ। ਫੇਰ ਤਾਂ ਮੇਰੇ ਖਿਆਲ ਦੇ ਵਿੱਚ ਜੇ ਕਿਤੇ ਇਹੋ ਜਿਹੀ ਗੱਲ ਹੋ ਜਾਂਦੀ, ਫੇਰ ਤਾਂ ਸਿੱਧਮ ਸਿੱਧਾ ਹੀ ਲਾ ਕੇ ਹੁਣ ਨੂੰ ਤਾਂ ਸੁਖਬੀਰ ਬਾਦਲ ਅੰਦਰ ਗਿਆ ਹੁੰਦਾ। ਪਰ ਓਨਾ ਹੀ ਫੇਰ ਹੋਰ ਪ੍ਰੈਸ਼ਰ ਕੁੱਕਰ ਵਾਂਗੂ ਜਿਵੇਂ ਫਟਦਾ ਹੁੰਦਾ ਨਾ, ਫਿਰ ਪਟਾਕਾ ਉਵੇਂ ਹੀ ਪੈਣਾ ਸੀਗਾ। ਸੋ ਮੇਰੇ ਖਿਆਲ ਦੇ ਵਿੱਚ ਮੈਂ ਤਾਂ ਬੇਨਤੀ ਇਹੀ ਕਰੂੰਗਾ ਕਿ ਭਗਵੰਤ ਮਾਨ ਜੀ, ਉਹਨੂੰ ਤੁਸੀਂ ਖੁਦ ਹੀ ਹੀਰੋ ਨਾ ਬਣਾਓ, ਕਿਉਂਕਿ ਇਹਨਾਂ ਤੁਹਾਡੀਆਂ ਕਾਰਵਾਈਆਂ ਦੇ ਨਾਲ ਸੁਖਬੀਰ ਬਾਦਲ ਦੇ ਜ਼ੀਰੋ ਨਹੀਂ, ਜ਼ੀਰੋ ਤਾਂ ਹੈਗਾ ਹੀ ਆ, ਉਹਦੇ ਹੀਰੋ ਬਣਨ ਦੇ ਤੁਸੀਂ ਚਾਂਸ ਜ਼ਰੂਰ ਬਣਾ ਰਹੇ ਹੋ। ਔਰ ਵੋਟਾਂ ਦਾ ਟਾਈਮ ਹੈ, ਸਮਾਂ ਆਖਰੀ ਸਾਲ ਹੈ। ਤੇ ਸੋ ਬਾਕੀ ਭਾਈ ਤੁਸੀਂ ਦੱਸ ਦਿਓ ਮੈਨੂੰ ਕਮੈਂਟ ਕਰਕੇ ਕਿ ਕੀ ਇਹ ਗੱਲ ਮੈਂ ਕੀਤੀ ਹੈ ਜਿਹੜੀ, ਇਹ ਸਹੀ ਹੈ ਜਾਂ ਇਹ ਗਲਤ ਹੈ? ਕੀ ਸੁਖਬੀਰ ਬਾਦਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਰਚਾ ਦਰਜ ਹੋ ਰਿਹਾ ਹੈ? ਕੀ ਸੁਖਬੀਰ ਬਾਦਲ ਜੇਲ੍ਹ ਜਾ ਰਿਹਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।